ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਭੈਣ ਭਰਾ ਸਾਰੇ ਠੀਕ ਹੋਣਗੇ। ਤੇ ਅੱਜ ਆ ਦੀਵਾਲੀ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਵੀ ਇਹ ਦੀਵਾਲੀ ਹਰ ਘਰ ਖੁਸ਼ੀਆਂ ਲੈ ਕੇ ਆਵੇ ਤੇ ਹੱਸਦੇ ਵਸਦੇ ਰਹਿਣ ਸਾਰੇ ਭੈਣ ਭਰਾ। ਤੇ ਅੱਜ ਆਪਾਂ ਤੜਕੇ ਉੱਠ ਗਏ ਆ, ਟਾਈਮ ਹੋ ਗਿਆ ਜੇ ਪੂਰੇ ਤਿੰਨ, ਤੇ ਤਿੰਨ ਵਜੇ ਆਪਾਂ ਚੱਲੇ ਆ। ਇਹ ਨਹਾ ਧੋ ਕੇ ਤਿਆਰ ਹੋ ਗਏ ਆ, ਬੱਚੇ ਜੇ ਸੁੱਤੇ ਆ ਤੇ ਆਪਾਂ ਚੱਲੀਏ ਦਰਸ਼ਨ ਮੇਲੇ ਕਰੀਏ ਤੇ ਸਾਰੇ ਭੈਣ ਭਰਾਵਾਂ ਨੂੰ ਵੀ ਵਿਖਾਵਾਂਗੇ ਅੱਜ ਦੀਆਂ ਰੌਣਕਾਂ, ਹਰਿਮੰਦਰ ਸਾਹਿਬ ਕੀ ਕੀ ਰੌਣਕਾਂ ਵਾ।
ਚਲੋ। ਆਹੋ, ਚਲੋ।
ਤੇ ਬਾਹਰ ਸੰਗਤ ਵੀ ਆਈ ਹੋਈ, ਹੋਰ ਵੀ ਸੰਗਤ ਕਾਫੀ ਜਾਂਦੀ ਇੱਥੋਂ ਦੀਦੀ ਹੋਣਾਂ ਕੋਲੋਂ ਰੋਜ਼, ਤੇ ਮੈਂ ਤੇ ਪਹਿਲੀ ਵਾਰ ਚੱਲੀ ਆ, ਦੀਦੀ ਤੇ ਜਾਂਦੇ ਰਹਿੰਦੇ ਆ, ਡੇਲੀ ਜਾਂਦੇ ਆ।
ਆਹੋ, ਆਪਾਂ ਤਾਂ ਡੇਲੀ ਜਾਂਦੇ ਹਾਂ।
ਤੇ ਚਲੋ ਜੀ ਆਜੋ ਵੇਖਦੇ ਆ ਉੱਥੋਂ ਦੀਆਂ ਰੌਣਕਾਂ। ਆਪਾਂ ਪਹੁੰਚ ਗਏ ਆ ਦਰਬਾਰ ਸਾਹਿਬ ਤੇ ਆਜੋ ਕਰੀਏ ਦਰਸ਼ਨ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਦੇਖੋ ਸੰਗਤਾਂ ਲੱਗੀਆਂ ਹੋਈਆਂ ਨੇ ਰੌਣਕਾਂ ਗੁਰੂ ਘਰ ਤੇ ਅੰਮ੍ਰਿਤ ਵੇਲੇ ਦਰਸ਼ਨ ਕਰਦੀਆਂ ਸੰਗਤਾਂ। ਤੇ ਬਹੁਤ ਹੀ ਸੋਹਣਾ ਦੀਵਾਲੀ ਦਾ ਕਰਕੇ ਦਰਬਾਰ ਸਾਹਿਬ ਦੀ ਡੈਕੋਰੇਸ਼ਨ ਕੀਤੀ ਹੋਈ ਆ। ਲਓ ਜੀ, ਆਪਾਂ ਅੰਮ੍ਰਿਤ ਵੇਲੇ ਗੁਰੂ ਘਰ ਆਏ ਆ, ਬਹੁਤ ਮਨ ਨੂੰ ਸਕੂਨ ਮਿਲਿਆ। ਇਹ ਦੁੱਖ ਭੰਜਨੀ ਬੇਰੀ, ਇੱਥੇ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਆ। ਤੇ ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਵਾ ਤੇ ਆਪਣੀ ਮਨੋਕਾਮਨਾ ਪੂਰੀ ਕਰਦੀਆਂ। ਜੋ ਵੀ ਆਪਾਂ ਮੰਗਾਂਗੇ ਇੱਥੋਂ ਸਾਰੇ ਹਰ ਕੋਈ ਚੀਜ਼ ਮਿਲਦੀ ਆ ਗੁਰੂ ਘਰ ਆਣ ਕੇ। ਬਹੁਤ ਸੰਗਤਾਂ ਇੱਥੇ ਪੰਜ ਇਸ਼ਨਾਨਾਂ ਕਰਦੀਆਂ ਹੋਈਆਂ ਤੇ ਨਾਲ ਸੰਗਤਾਂ ਇਸ਼ਨਾਨ ਕਰਦੀਆਂ ਹੋਈਆਂ, ਛੋਟੇ ਛੋਟੇ ਬੱਚੇ ਇਸ਼ਨਾਨ ਕਰਨ ਡਏ ਆ। ਅੰਮ੍ਰਿਤ ਵੇਲੇ ਬਹੁਤ ਵਧੀਆ ਲੱਗਦਾ ਗੁਰੂ ਘਰ ਆਣ ਕੇ। ਇੱਥੇ ਆਪਾਂ ਮੱਥਾ ਟੇਕਿਆ, ਮੱਥਾ ਟੇਕ ਕੇ ਸੰਗਤਾਂ ਅੱਗੇ ਜਾਂਦੀਆਂ ਹੋਈਆਂ ਤੇ ਆਪਾਂ ਚਲੇ ਗਏ ਲੰਗਰ ਹਾਲ 'ਚ। ਇੱਥੇ ਜਾ ਕੇ ਆਪਾਂ ਕੀਤੀ ਸੇਵਾ, ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਆ। ਬਹੁਤ ਵਧੀਆ ਸੰਗਤਾਂ ਪ੍ਰਸ਼ਾਦਿਆਂ ਦੀ ਸੇਵਾ ਕਰਨ ਡੀਆਂ, ਆਪਣੇ ਦੀਦੀ ਵੀ ਸੇਵਾ ਕਰਨ ਡਏ ਪ੍ਰਸ਼ਾਦਿਆਂ ਦੀ। ਤੇ ਆਪਾਂ ਵੀ ਇੱਥੇ ਬੈਠ ਕੇ ਸੇਵਾ ਕੀਤੀ ਦੀਦੀ ਦੇ ਨਾਲ, ਆਪਾਂ ਨੂੰ ਵੀ ਸੇਵਾ ਕਰਨ ਦਾ ਇੱਥੇ ਮੌਕਾ ਮਿਲਿਆ। ਚਲੋ ਗੁਰੂ ਘਰ ਆਣ ਕੇ ਸੇਵਾ ਕਰਨ ਦਾ ਬਹੁਤ ਵਧੀਆ ਲੱਗਾ। ਤੇ ਇੱਥੇ ਸੇਵਾ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇੱਥੇ ਆਟਾ ਮਸ਼ੀਨਾਂ ਨਾਲ ਆਟਾ ਗੁੱਝਣ ਡਿਆ। ਦੇਖੋ ਸੇਵਾਦਾਰ ਪਾਣੀ ਪਾਈ ਜਾਂਦਾ ਵਾ ਤੇ ਮਸ਼ੀਨਾਂ ਆਟਾ ਗੁੰਨੀ ਜਾਂਦੀਆਂ ਵਾ। ਆਟਾ ਗੁੰਨਦੀਆਂ ਮਸ਼ੀਨਾਂ, ਪ੍ਰਸ਼ਾਦੇ ਪੱਕਦੇ ਆ। ਤੁਹਾਨੂੰ ਦਿਖਾਉਂਦੇ ਆ ਜੀ ਪ੍ਰਸ਼ਾਦੇ ਮਸ਼ੀਨਾਂ ਨਾਲ ਪੱਕ ਕੇ ਸੇਵਾਦਾਰ ਲਈ ਆਉਂਦੇ ਟੋਕਰੇ ਭਰ ਭਰ ਪ੍ਰਸ਼ਾਦੇ। ਆਜੋ ਤੁਹਾਨੂੰ ਮਸ਼ੀਨਾਂ ਵਿਖਾਉਂਦੇ ਆ। ਜਿਹੜੇ ਭੈਣ ਭਰਾ ਬਾਹਰ ਬੈਠੇ ਮਸ਼ੀਨਾਂ ਦੇ ਦਰਸ਼ਨ ਕਰ ਲਓ।
ਇਧਰੋਂ ਮਸ਼ੀਨਾਂ 'ਚੋਂ ਪੇੜੇ ਹੋ ਹੋ ਆਉਣ ਡਏ ਆ। ਕਿੱਡੀਆਂ ਕਿੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਵੇਖੋ ਜੀ। ਤੇ ਇੱਧਰ ਵੇਲ ਵੇਲ ਕੇ ਪ੍ਰਸ਼ਾਦੇ ਮਸ਼ੀਨ ਅੱਗੇ ਘੱਲੀ ਜਾਂਦੀ ਆ। ਸਪੀਡ ਵੇਖੋ ਮਸ਼ੀਨ ਦੀ ਕਿੰਨੀ ਸਪੀਡ ਆ। ਤੇ ਇੱਧਰ ਪ੍ਰਸ਼ਾਦੇ ਹੋ ਕੇ ਤਿਆਰ, ਇੱਧਰ ਜਾਂਦੇ ਲੋਹ ਦੇ ਵਿੱਚ, ਲੋਹ ਦੇ ਵਿੱਚੋਂ ਪ੍ਰਸ਼ਾਦੇ ਤਿਆਰ ਹੋ ਕੇ। ਤੇ ਦੇਖ ਸਕਦੇ ਜੇ ਬਾਹਰ ਇਕੱਠੇ ਪ੍ਰਸ਼ਾਦੇ ਚਾਰ ਚਾਰ ਪੰਜ ਪੰਜ ਆਉਂਦੇ, ਕਿੱਡੇ ਸੋਹਣੇ। ਤੇ ਹੁਣ ਤੁਸੀਂ ਦੇਖੋ ਇੱਕ ਵਾਰੀ ਫੇਰ ਗੁਰੂ ਘਰ ਦੇ ਦਰਸ਼ਨ ਕਰ ਲਓ ਜੀ। ਬਹੁਤ ਹੀ ਸੋਹਣੀ ਦੀਵਾਲੀ ਦੀ ਰੌਣਕ ਦੇਖ ਸਕਦੇ ਜੇ। ਗੁਰੂ ਘਰ ਬਹੁਤ ਵਧੀਆ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਆਪਾਂ ਆਏ ਆ ਤੇ ਰੀਤ ਹੋਣੀ ਆਉਂਦਿਆਂ ਨੂੰ ਉੱਠ ਕੇ। ਰੀਤ, ਤੁਸੀਂ ਉੱਠ ਗਏ ਸੀ? ਮੰਮਾ ਨੂੰ ਨਹੀਂ ਲੱਭਾ?
ਹਾਂਜੀ ਅੰਮਾ।
ਰੀਤ, ਰੀਤ ਮੇਰੇ ਵੱਲ ਵੇਖਣ ਨਹੀਂ ਡਿਆ, ਕਾਹਦਾ ਗੁੱਸਾ ਵਾ?
ਬੜੇ ਚਿਰ ਦੇ ਉਸ ਪੁਲਸ ਕਰਨ ਡਏ ਸੀ ਤੇ ਹਾਂ, ਬਾਥਰੂਮ ਕਰ ਆਈ ਆਪੇ ਜਾ ਕੇ।
ਹੁਣੇ ਉੱਠੀ?
ਮੰਮਾ ਕਿੱਥੇ?
ਲੈ।
ਅੰਮਾ ਬੋਲੋ ਗੁਰਦੁਆਰੇ ਗਈ ਭੂਈ ਨਾਲ।
ਰੀਤ ਇੱਧਰ।
ਇੱਧਰ ਮੰਮਾ ਨੂੰ ਤਾਂ ਦਿਖਾ। ਵੇਖ ਵੀਰ ਆਏ ਮੰਮਾ ਤੇਰੇ ਵਾਸਤੇ।
ਹਾਏ, ਮੰਮਾ ਨਾਲ ਤੇ ਹੈ ਜਿਵੇਂ ਰੀਤ ਗੁੱਸੇ ਹੋ ਗਈ। ਮੈਂ ਪਹਿਲੀ ਵਾਰ ਰੀਤ ਨੂੰ ਅੱਜ ਗੁਰਦਾਰੇ ਛੱਡ ਕੇ ਗਈ ਘਰੇ ਤੇ ਰੀਤ ਹੋ ਗਈ ਮੇਰੇ ਨਾਲ ਗੁੱਸੇ। ਹਾਏ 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 ਰੀਤ, ਇੰਨਾ ਕਾਹਦਾ ਗੁੱਸਾ ਪੁੱਤ, ਮੂੰਹ ਤੇ ਵਿਖਾ ਦੇ।
ਨਹੀਂ ਨਹੀਂ, ਚੱਲ ਰਹਿਣ ਦੇ।
ਚੱਲ ਠੀਕ ਹੈ ਫਿਰ, ਮੈਂ ਵੀ ਨਹੀਂ ਬੋਲਦੀ, ਮੈਂ ਵੀ ਨਹੀਂ ਬੋਲਦੀ ਰੀਤ ਦੇ ਨਾਲ, ਮੈਂ ਵੀ ਨਹੀਂ ਬੋਲਣਾ। ਚੱਲ ਫਿਰ ਆ ਆ ਫਿਰ।
ਕਹਿ ਨਾ ਬੋਲੋ, ਕਹਿ ਨਾ ਬੋਲੋ।
ਹਾਂ ਹਾਏ, ਇੰਨਾ ਕਾਹਦਾ ਗੁੱਸਾ? ਹਾਏ, ਹੋ ਗਈ ਸੁਲਾ ਤੇ ਹੋ ਗਈ ਸੁਲਾ, ਹੋ ਗਈ, ਹੋ ਗਈ, ਹੋ ਗਈ ਸੁਲਾ ਹੋ ਗਈ।
ਤੁਸੀਂ ਕੀ ਆ
ਮੈਂ ਕਿੱਥੇ ਗਈ ਹਾਂ ਭਲਾ? ਮੰਮਾ ਕਿੱਥੇ ਗਏ ਸੀ?
ਮੈਨੂੰ ਜਾ ਪਿਆ।
ਰੀਤ, ਮੰਮਾ ਕਿੱਥੇ ਗਏ ਪਹਿਲਾਂ ਦੱਸ ਇੱਧਰ। ਕਹਿ ਗੁਰਦੁਆਰੇ ਗਏ ਸੀ ਵਾਹਿਗੁਰੂ ਕਰਨਾ। ਕਿੱਦਾਂ ਦੱਸ, ਦੱਸ।
ਉਹ ਯਾਰ ਛੱਡ ਦੀਪ ਭਰਾਵਾ ਚਾਹ।